ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel ਤੇ Shera dairy Farm ਤੇ ਜੀ। ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਆਏ ਜੇ, ਪਿਊਰ ਜਰਸੀ ਵੈੜ ਦੀ ਲੈ ਕੇ ਆਏ ਜੇ ਤੇ ਬਿਲਕੁਲ ਤਾਜ਼ੀ ਸੂਈ ਜੇ। ਡਬਲ ਫਾਇਦਾ ਵੀਰ ਜੀ, ਪਿੱਛੇ ਬੱਚਾ ਜੋ ਇਸ ਦੇ ਉਹ ਵੱਛੀ ਜੇ। ਕਾਫੀ ਵੀਰ ਭੈਣ ਭਰਾਵਾਂ ਦੀ ਡਿਮਾਂਡ ਆ ਰਹੀ ਸੀ ਕਿ ਵੱਛੀ ਵਾਲੀ ਵੈੜ ਚਾਹੀਦੀ ਆ ਤੇ ਚਾਹੀਦੀ ਵੀ ਪਿਊਰ ਜਰਸੀ ਆ। ਤੇ ਰੇਟ ਹੈ ਜੋ ਇਸ ਵੈੜ ਦਾ ਉਹ ਬਿਲਕੁਲ ਹੀ ਜਾਇਜ਼ ਹੋਣ ਵਾਲਾ ਜੇ। ਬਾਰਾਂ ਤੇਰਾਂ ਕਿਲੋ ਦੁੱਧ ਵਾਲੀ ਵੈੜ ਜੇ। ਬਣੇ ਰਹੋ ਵੀਡੀਓ ਦੇ ਪੂਰੇ ਐਂਡ ਤੱਕ ਜੀ, ਪੂਰੀ ਜਾਣਕਾਰੀ ਇਸ ਵੈੜ ਬਾਰੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਵੀਡੀਓ ਦੇਖਣ ਤੋਂ ਪਹਿਲਾਂ ਜੋ ਮੇਰੇ ਵੀਰ ਇਸ ਚੈਨਲ ਤੇ ਨਵੇਂ ਜੁੜੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ, ਕਿਉਂਕਿ ਜੋ ਨਵੀਂ ਆਉਣ ਵਾਲੀ ਵੀਡੀਓ ਆ ਦਾ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਲਓ, ਪਹਿਲਾਂ ਬੱਚਾ ਦੇਖ ਸਕਦੇ ਜੀ ਵੈੜ ਦਾ, ਵੱਛੀ ਕਾਫੀ ਕੁਆਲਿਟੀ ਵਾਲੀ ਜੀ, ਬਿਲਕੁਲ ਤਾਜ਼ੀ ਸੂਈ ਜੇ ਵੈੜ। ਵੈੜ ਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਨੇੜੇ ਤੋਂ, ਬਹੁਤ ਫੇਸ ਕੁਆਲਿਟੀ ਜੇ, ਬੋਦੀ ਵਾਲੀ ਵੈੜ ਜੇ। ਦੂਸਰਾ ਸੂਆ ਵੈੜ ਸੂਈ ਜੇ ਤੇ ਬਹੁਤ ਵਧੀਆ ਥਣ ਭਾਂਡੇ ਦੀ ਵੈੜ ਜੇ। ਲਓ ਤੁਹਾਨੂੰ ਥਣ ਚ ਕਰਾਈ ਚੈੱਕ ਨੇੜੇ ਤੋਂ, ਤੇ ਬਿਲਕੁਲ ਠੰਡੀ ਸੀਲ ਸੋ ਵੈੜ ਜੇ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਜੀ, ਉਸੇ ਤਰ੍ਹਾਂ ਵੈੜ ਏ ਮਿਲੂਗੀ ਜੀ। ਜਿਸ ਤਰ੍ਹਾਂ ਮਰਜ਼ੀ ਚਵਾਈ ਕਰੀ ਜਾਓ, ਘਰ ਰੱਖਣ ਵਾਸਤੇ ਵੈੜ ਬਹੁਤ ਜ਼ਿਆਦਾ ਵਧੀਆ ਜੀ। ਜੇਰ ਪੈਣੀ ਜੀ ਬਾਕੀ ਜੇ, ਬਿਲਕੁਲ ਤਾਜ਼ੀ ਸੂਈ ਜੇ। ਚੱਡੇ ਦੀ ਬਹੁਤ ਵਧੀਆ ਤਿਆਰੀ ਕਰਕੇ ਫੇਰ ਇਹ ਵੈੜ ਸੂਈ ਜੇ। ਲਓ, ਤੇ ਬਿਲਕੁਲ ਠੰਡੀ ਸੀਲ ਸੋ ਵੈੜ ਜੀ, ਦੇਖ ਸਕਦੇ ਜੀ। ਲਓ, ਕਰ ਸਕਦੇ ਚੱਡਾ ਚੈੱਕ ਪਿੱਛੇ ਤੋਂ ਜੀ। ਲਓ, ਚੱਡਾ ਜਿੰਨਾ ਵੀ ਆ ਅੱਗੇ ਪਿੱਛੇ ਦਾ ਜੇ, ਓਨਾ ਹੀ ਪਿੱਛੇ ਨੂੰ ਜੇ ਚੱਡਾ ਤੇ ਓਨਾ ਹੀ ਅੱਗੇ ਨੂੰ ਜੇ, ਦੇਖ ਸਕਦੇ ਜੇ। ਤੇ ਬਿਲਕੁਲ ਠੰਡੀ ਸੀਲ ਸੋ ਵੈੜ ਜੀ। ਬਾਕੀ ਵੀਰ ਜੀ ਤੁਹਾਨੂੰ ਪਤਾ ਗਰਮੀ ਇਹ ਵੈੜਾਂ ਬਿਲਕੁਲ ਨਹੀਂ ਮਨਾਉਂਦੀਆਂ, ਘਰ ਰੱਖਣ ਵਾਸਤੇ ਵੈੜ ਬਹੁਤ ਜ਼ਿਆਦਾ ਵਧੀਆ ਜੀ। ਤੇ ਦੁੱਧ ਜਿਹੜੀ ਫੈਂਟ ਆ ਉਹ ਵੀ ਕਾਫੀ ਵਧੀਆ ਆਉਂਦੀ ਇਹਨਾਂ ਵੈੜਾਂ ਦੀ। ਲਓ, ਦੇਖ ਸਕਦੇ ਜੀ। ਚੱਡਾ ਤੁਹਾਨੂੰ ਫਿਰ ਤੋਂ ਚੈੱਕ ਕਰਾ ਦੀ ਪਿੱਛੇ ਤੋਂ ਜੀ, ਲਓ ਕਰੋ ਚੈੱਕ ਜੀ। ਬਾਕੀ ਵੀਰ ਜੀ ਪੂਰੀ ਵੀਡੀਓ ਵੇਖ ਕੇ ਤੇ ਫਿਰ ਆਪਾਂ ਨੂੰ ਫੋਨ ਲਗਾ ਦਿਆ ਕਰੋ, ਕਿਉਂਕਿ ਆਪਾਂ ਵੀਡੀਓ ਵਿੱਚ ਪ੍ਰੋਪਰ ਐਡਰੈਸ ਵਗੈਰਾ ਨੰਬਰ ਸਾਰਾ ਕੁਝ ਦਿੱਤਾ ਹੁੰਦਾ ਵਾ। ਕਈ ਵੀਰ ਫਿਰ ਐਡਰੈਸ ਪੁੱਛਦੇ ਰਹਿੰਦੇ ਆ। ਲਓ, ਦੇਖ ਸਕਦੇ ਜੀ। ਐਡਰੈਸ ਵੀ ਜੀ ਨੋਟ ਕਰ ਲਓ ਜੀ, ਪਿੰਡ ਹੈ ਆਪਣਾ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਪਚਵੰਜਾ ਅੱਸੀ ਦੋ ਸੌ ਬਾਹਠ। ਤੁਸੀਂ ਇਸ ਨੰਬਰ 'ਤੇ ਫੋਨ ਕਾਲ ਕਰਕੇ ਤੇ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੀ। ਦੁੱਧ ਦੇ ਬੜੇ ਅਰਮਾਨ ਨਾਲ ਬਾਰਾਂ ਤੇਰਾਂ ਲੀਟਰ ਚ ਵਧੇਗੀ ਜੀ, ਪਿਓਰ ਜਰਸੀ ਵੈੜ ਜੀ। ਲਓ ਜੀ, ਮੁੱਲ ਦੀ ਜੇਕਰ ਗੱਲ ਕਰੀਏ ਆਪਾਂ ਵੇਚਣ ਨੂੰ ਪੰਤਾਲੀ ਦੀ ਵੇਚ ਸਕਦੇ, ਪੰਜਾਹ ਦੀ ਵੈੜ ਵੇਚ ਸਕਦੇ ਆ, ਜਿਸ ਤਰ੍ਹਾਂ ਬਰੀਡ ਆ ਵੈੜ ਦੀ। ਪਰ ਆਪਾਂ ਤੁਹਾਨੂੰ ਬਿਲਕੁਲ ਹੀ ਜਾਇਜ਼ ਕੀਮਤ ਦੇ ਵਿੱਚ ਇਹ ਵੈੜ ਦੇ ਦੇਣੀ ਆ ਜੀ। ਇਹ ਸਿਰਫ ਤੁਹਾਨੂੰ ਚਾਲੀ ਹਜ਼ਾਰ ਰੁਪਏ ਦੇ ਵਿੱਚ ਵੈੜ ਮਿਲੂਗੀ ਜੀ, ਫਿਕਸ ਰੇਟ ਜੀ ਵੀਰ ਜੀ, ਚਾਲੀ ਹਜ਼ਾਰ ਰੁਪਏ ਦੇ ਵਿੱਚ ਬਸ ਛੋੜ ਹੀ ਹੋਏਗੀ ਜੀ।
ਲਓ, ਆਪਣੇ ਕੋਲੋਂ ਹਰ ਵਕਤ ਇਸ ਤਰ੍ਹਾਂ ਦੀਆਂ ਸੱਜਰ ਸੂਈਆਂ ਵਹਿੜਾਂ ਮਿਲਦੀਆਂ ਜੇ ਤੇ ਗੱਭਣਾਂ ਤਿਆਰ ਵਹਿੜਾਂ ਮਿਲਦੀਆਂ ਜੇ। ਕੋਈ ਵੀਰ ਆਪਣੇ ਨਾਲ ਕਦੇ ਵੀ ਸੰਪਰਕ ਕਰਕੇ ਤੇ ਆਪਣੇ ਕੋਲੋਂ ਇਸ ਤਰ੍ਹਾਂ ਦੀਆਂ ਵਹਿੜਾਂ ਖਰੀਦ ਸਕਦਾ ਜੀ। ਲਓ, ਪੂਰੀ ਵੀਡੀਓ ਵੇਖਣ ਲਈ ਵੀ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਇਸ ਚੈਨਲ ਤੇ Shera dairy Farm ਤੇ, ਉਹ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਪਹਿਲਾਂ ਤੁਸੀਂ ਚੈਨਲ ਨੂੰ ਬਹੁਤ ਵਧੀਆ ਸਪੋਰਟ ਕਰ ਰਹੇ ਜੀ, ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਆਪਾਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਦੇ ਰਹੀਏ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।